ਦੀ ਖੁਸ਼ਖਬਰੀ ਹੈ ਜੀ, ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀਆਂ 62 ਪੋਸਟਾਂ ਅਨਾਉਂਸ ਹੋ ਚੁੱਕੀਆਂ ਨੇਗੀਆਂ। ਫੁੱਲ ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। 256 ਪੋਸਟਾਂ ਕਲਰਕ ਦੀਆਂ ਵੀ ਆ ਗਈਆਂ ਨੇ, ਉਹ ਵੀ ਵੀਡੀਓ ਇਸ ਤੋਂ ਬਾਅਦ ਅਪਲੋਡ ਹੋ ਜੂਗੀ। ਨੋਟੀਫਿਕੇਸ਼ਨ ਆਊਗਾ ਤੁਹਾਡੇ ਕੋਲੇ, ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖੋ ਜੀ। ਚਲੋ ਸੀਨੀਅਰ ਅਸਿਸਟੈਂਟ ਪੋਸਟਾਂ ਦੇਖਦੇ ਹਾਂ ਆਪਾਂ। ਸੀਨੀਅਰ ਅਸਿਸਟੈਂਟ ਅਪਲਾਈ ਹੋਣ ਦੀ ਮਿਤੀ ਹੈ ਜੀ 8/3/2024, ਠੀਕ ਹੈ ਜੀ, ਅਤੇ ਲਾਸਟ ਡੇਟ ਹੈ ਜਿਹੜੀ 5/4/2024 ਸ਼ਾਮ 5 ਵਜੇ ਤੱਕ ਹੈ। ਫੀਸ ਭਰਨ ਦੀ ਲਾਸਟ ਡੇਟ 10/4/2024 ਤੱਕ ਹੈ। ਹੁਣ ਗੱਲ ਕਰਦੇ ਹਾਂ ਜੀ ਆਪਾਂ ਪੋਸਟਾਂ ਦੀ। ਨਗਰ ਕੌਂਸਲਾਂ, ਨਗਰ ਪੰਚਾਇਤਾਂ ਵਿੱਚ ਸੀਨੀਅਰ ਸਹਾਇਕ ਇੰਸਪੈਕਟਰ ਦੀਆਂ 36 ਪੋਸਟਾਂ ਜੀ। ਨਗਰ ਸੁਧਾਰ ਟਰਸਟਾਂ ਸੀਨੀਅਰ ਸਹਾਇਕ ਇੰਸਪੈਕਟਰ ਦੀਆਂ 26, ਟੋਟਲ 62 ਪੋਸਟਾਂ ਨੇ ਜੀ। ਕਲੀਅਰ ਹੈ ਜੀ? ਆਨਲਾਈਨ ਮੋਡ ਰਾਹੀਂ ਐਪਲੀਕੇਸ਼ਨਸ ਹੋਣੀਆਂ ਨੇ। ਇਹ ਕੈਟਾਗਰੀ ਵਾਈਜ਼ ਪੋਸਟਾਂ ਨੇਗੀਆਂ, ਠੀਕ ਹੈ ਜੀ। ਜਨਰਲ ਕੈਟਾਗਰੀ ਦੀਆਂ 11 ਨੇ, 11 ਚੋਂ 3 ਵੂਮੈਨ ਦੇ ਲਈ, SC M and B 2, 1, 1 woman ਲਈ, SC R and O 3, 3 ਚੋਂ 1 ਵੂਮੈਨ ਦੇ ਲਈ, BC 3 ਚੋਂ 1, ਐਕਸ ਸਰਵਿਸਮੈਨ 3 ਚੋਂ 2 ex serviceman, SC M and B 1 0 ex serviceman, SC R and O 1 0 ex serviceman, BC 0 0 sports general 3 1 sports, SC M and B 1 0 sports, SC R and O 1 0 physically handicapped 1 0 physical handicapped visually impaired 0 0 physical handicapped hearing impaired 0 0 physical handicapped IDMD 1 0 freedom fighter 2 1। Economically weaker section ਦੀਆਂ ਤਿੰਨ ਪੋਸਟਾਂ ਨੇ, ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਪੋਸਟ ਨਹੀਂ। ਟੋਟਲ 36 ਚੋਂ 10 ਪੋਸਟਾਂ ਨੇਗੀਆਂ ਜਿਹੜੀਆਂ ਉਹ ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਨੇ। ਡਾਇਰੈਕਟਰ ਸਥਾਨਕ ਸਰਕਾਰ ਵਿਭਾਗ, ਨਗਰ ਸੁਧਾਰ ਟਰਸਟ ਖੇਤਰੀ ਦਫ਼ਤਰ ਦੀ ਗੱਲ ਕਰਦੇ ਹਾਂ ਜੀ। ਜਨਰਲ 9 ਚੋਂ 2, SC M and B 2 ਚੋਂ 1, SC R and O 2 ਚੋਂ 1, BC 3 ਚੋਂ 1, ਐਕਸ ਸਰਵਿਸਮੈਨ ਜਨਰਲ 3 ਚੋਂ 2 ਬੈਕਲੌਗ ਦੀਆਂ ex serviceman, SC M and B 2 ਚੋਂ 1 backlog ex serviceman, SC R and O ਕੋਈ ਨਹੀਂ, ਐਕਸ ਸਰਵਿਸਮੈਨ BC 1 sports general 1 backlog ਦੀ sports, SC M and B 1 sports, SC R and O ਕੋਈ ਨਹੀਂ, ਫਿਜ਼ੀਕਲ ਹੈਂਡੀਕੈਪਟ ਕੋਈ ਨਹੀਂ, ਫਿਜ਼ੀਕਲ ਹੈਂਡੀਕੈਪਟ ਵਿਜ਼ੂਅਲ ਇੰਪੇਅਰਡ 1, physical handicapped hearing ਕੋਈ ਨਹੀਂ, ਫਿਜ਼ੀਕਲ ਹੈਂਡੀਕੈਪਟ IMD ਕੋਈ ਨਹੀਂ, ਫਰੀਡਮ ਫਾਈਟਰ 1, ਇਕਨੋਮਿਕਲ ਵੀਕਰ ਸੈਕਸ਼ਨ 2, 2 ਚੋਂ 1, ਠੀਕ ਹੈ। ਦੋਨਾਂ ਦੇ ਲਈ ਕਾਮਨ ਹੀ ਅਪਲਾਈ ਹੋਏਗਾ। 26 ਪੋਸਟਾਂ ਚੋਂ 7 ਪੋਸਟਾਂ ਵੂਮੈਨ ਦੇ ਲਈ ਰਿਜ਼ਰਵ ਨੇ। ਇਹ ਅਲੱਗ-ਅਲੱਗ ਨਹੀਂ ਅਪਲਾਈ ਹੋਏਗਾ, ਅਪਲਾਈ ਇਕੱਠਾ ਹੀ ਹੋਏਗਾ 62 ਪੋਸਟਾਂ ਦੇ ਲਈ। ਕਲੀਅਰ ਹੈ ਜੀ? ਹੁਣ ਗੱਲ ਕਰ ਲੈਂਦੇ ਹਾਂ ਆਪਾਂ, ਇਹ ਕੋਡ ਹੈ, ਕੋਡ ਸਾਰਿਆਂ ਨੂੰ ਪਤਾ ਹੀ ਹੈਗਾ, ਇਹ ਵੀ ਸਾਰਿਆਂ ਨੂੰ ਪਤਾ ਹੈ, ਐਬਰੀਵੇਸ਼ਨ ਵੀ। ਹੁਣ ਗੱਲ ਕਰਦੇ ਹਾਂ ਤਨਖਾਹ ਦੀ। 35,400 ਤਨਖਾਹ ਰਹੇਗੀ ਜੀ, 7th central pay commission ਰਹੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਸੀਨੀਅਰ ਸਹਾਇਕ ਇੰਸਪੈਕਟਰ ਦੇ ਲਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ 50% ਮਾਰਕਸ ਦੇ ਨਾਲ ਕਿਸੇ ਵੀ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ, ਤੇ ਕੁਆਲੀਫਾਈ ਕਰਨਾ ਕੈਂਡੀਡੇਟ ਨੇ ਪੰਜਾਬੀ and English the typing test, typing writer ਜਾਂ ਕੰਪਿਊਟਰ ਤੇ, ਠੀਕ ਹੈ ਜੀ। ਇਹ ਤੇ ਦੱਸਿਆ ਹੋਇਆ, ਜਾਂ ਟਾਈਪਿੰਗ ਰਾਈਟਰ ਤੇ ਹੋਏਗਾ ਜਾਂ ਕੰਪਿਊਟਰ ਤੇ, ਘੱਟੋ ਘੱਟ 30 ਸ਼ਬਦ ਪਰ ਮਿੰਟ ਦੀ ਸਪੀਡ ਦੇ ਨਾਲ, ਅਤੇ ਕੈਂਡੀਡੇਟ ਨੇ 1 ਸਾਲ ਦਾ ਜਿਹੜਾ ਕੋਰਸ ਹੈ ਉਹ 120 ਘੰਟਿਆਂ ਦਾ ਕੀਤਾ ਹੋਣਾ ਚਾਹੀਦਾ ਹੈ। ਕਲੀਅਰ ਹੈ ਜੀ? ਜਾਂ ਓ ਲੈਵਲ ਦਾ ਸਰਟੀਫਿਕੇਟ ਕੈਂਡੀਡੇਟ ਕੋਲੇ ਹੋਣਾ ਚਾਹੀਦਾ ਹੈ। ਕਲੀਅਰ ਹੈ ਜੀ?
ਘੱਟੋ ਘੱਟ ਕੈਂਡੀਡੇਟ ਨੇ 10ਵੀਂ ਪੱਧਰ ਤੱਕ ਦੀ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਹੁਣ ਇਹਦੇ 'ਚ ਪੰਜਾਬੀ ਏ ਪੇਪਰ ਨਹੀਂ ਹੋਏਗਾ, ਸਿੱਧਾ ਪਾਰਟ ਬੀ ਏ ਪੇਪਰ ਹੋਏਗਾ, ਠੀਕ ਹੈ ਜੀ। ਪੰਜਾਬੀ ਏ ਪੇਪਰ ਨਹੀਂ ਹੋਏਗਾ ਇਹਦੇ 'ਚ। ਉਮਰ ਸੀਮਾ 18 ਤੋਂ 37 ਸਾਲ, ਰਿਜ਼ਰਵੇਸ਼ਨ ਦੇ ਅਕੋਰਡਿੰਗ ਤੁਹਾਨੂੰ ਛੋਟ ਹੈ ਜਿਹੜੀ ਉਹ ਮਿਲੇਗੀ। ਕਲੀਅਰ ਹੈ ਜੀ? ਫੀਸ ਦੀ ਗੱਲ ਕਰ ਲੈਂਦੇ ਹਾਂ ਜੀ। ਆਮ ਵਰਗ ਹੈ ਜਿਹੜਾ, ਜਨਰਲ ਦੀ ਫੀਸ 1000 ਰੁਪਿਆ, SC, BC, EWS ਦੀ 250, ਸਾਬਕਾ ਫੌਜੀ, ਐਕਸ ਸਰਵਿਸਮੈਨ 200 ਤੇ ਹੈਂਡੀਕੈਪਟ ਦੀ 500 ਰੁਪਏ ਫੀਸ ਹੈ। ਫੀਸ ਵਾਪਸ ਨਹੀਂ ਹੋਏਗੀ, ਇਹਨਾਂ ਨੇ ਸਾਫ਼ ਸ਼ਬਦਾਂ 'ਚ ਲਿਖਿਆ। ਇਹ ਸਾਰਿਆਂ ਨੂੰ ਪਤਾ ਹੈ ਜੀ। 30 ਸ਼ਬਦ ਪ੍ਰਤੀ ਮਿੰਟ ਦੀ ਸਪੀਡ ਨਾਲ ਟਾਈਪਿੰਗ ਟੈਸਟ ਲਿਆ ਜਾਣਾ, ਇੰਗਲਿਸ਼ ਤੇ ਪੰਜਾਬੀ। ਪੰਜਾਬੀ ਦਾ ਜਿਹੜਾ ਟਾਈਪਿੰਗ ਟੈਸਟ ਹੋਏਗਾ, ਰਾਵੀ ਫੌਂਟ 'ਚ ਹੋਏਗਾ। ਰਾਵੀ ਫੌਂਟ ਵਾਲੀਆਂ ਆਪਣੀਆਂ ਆਲਰੇਡੀ ਕਲਾਸਾਂ ਪਈਆਂ ਨੇ, ਆਪਣੀਆਂ ਪਲੇਲਿਸਟ ਬਣੀ ਹੋਈ ਹੈ, ਉਹ ਜਾ ਕੇ ਤੁਸੀਂ ਚੈੱਕ ਕਰ ਲਿਓ। Info about all government job ਦੇ, Info about all government job ਦੇ ਹੋਮ ਪੇਜ ਤੇ ਤੁਹਾਨੂੰ ਪਲੇਲਿਸਟ ਸੈਕਸ਼ਨ 'ਚ ਮਿਲ ਜੇਗੀ ਟਾਈਪਿੰਗ ਟੈਸਟ ਵਾਲੀ। ਕਲੀਅਰ ਹੈ ਜੀ? ਲਿਖਤੀ ਪ੍ਰੀਖਿਆ ਵਿੱਚ ਜੇਕਰ ਇਹ ਤਾਂ ਸਾਰੀਆਂ ਸ਼ਰਤਾਂ ਤੁਸੀਂ ਆਲਰੇਡੀ ਪੜ੍ਹ ਰੱਖੀਆਂ ਹੋਣਗੀਆਂ, ਠੀਕ ਹੈ ਜੀ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। 8/3/24 ਤੋਂ ਲੈ ਕੇ 5/4/24 ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਦੇਣਾ। ਅਪਲਾਈ ਕਰਨ ਦਾ ਲਿੰਕ ਹੈ ਜਿਹੜਾ ਉਹ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿਆਂਗੇ, ਯਾਨੀ ਕਿ 8 ਤਰੀਕ ਨੂੰ ਅਪਲਾਈ ਹੋਣਾ, ਉਹਦੀ ਨਾਲ ਦੀ ਨਾਲ ਲਿੰਕ ਹੈ ਜਿਹੜਾ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲੱਗ ਜਾਊਗਾ। ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਇਸ ਤੋਂ ਬਾਅਦ ਆਪਾਂ ਕਲਰਕ ਵਾਲੀ ਵੀਡੀਓ ਅਪਲੋਡ ਕਰਦੇ ਹਾਂ 256 ਪੋਸਟ ਵਾਲੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਫੋਲੋ ਜ਼ਰੂਰ ਕਰ ਲਿਓ ਜੀ। ਬਸ ਨਵਾਂ ਚੈਨਲ ਆਪਣਾ ਟੇਸਟ ਐਂਡ ਟਰੈਵਲ ਰੈਸਪੀ ਦੇ ਲਈ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। WhatsApp channel ਵੀ ਜੁਆਇਨ ਕਰ ਲਿਓ ਟੈਕਨੀਕਲ ਵੀਡੀਓ ਲਈ, Info About All Tech ਹੈ। ਜੇਕਰ ਕੋਈ ਵੀ ਦਿੱਕਤ ਆਉਂਦੀ ਹੈ, ਪਲੀਜ਼ ਉਹ ਚੈਨਲ ਨੂੰ ਸਾਰੇ ਜੁੜ ਜਿਓ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਉਮੀਦ ਹੈ ਤੁਸੀਂ ਕਰਕੇ ਜਾਓਗੇ। ਮਿਲਦੇ ਹਾਂ ਹੁਣ ਅਪਕਮਿੰਗ ਵੀਡੀਓ 'ਚ 256 ਕਲਰਕ ਦੀਆਂ ਪੋਸਟਾਂ ਨਾਲ। ਜਲਦ ਹੀ ਨੋਟੀਫਿਕੇਸ਼ਨ ਆ ਜਾਏਗਾ, ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖਿਓ ਸਬਸਕ੍ਰਾਈਬ ਕਰਕੇ। ਮਿਲਦੇ ਹਾਂ ਜੀ 256 ਪੋਸਟਾਂ ਕਲਰਕ ਦੀਆਂ ਨਾਲ, ਤਦ ਤੱਕ ਲਈ be safe, stay connected, bye bye.